ਦਸਮ ਪਾਤਸ਼ਾਹ ਗੱਲ ਕਰਦੇ ਨੇ chandi di vaar 'ਚ, ਲੈਂਦੀ ਅਗਾਂਹ ਸਿਧਾਣੀ ਸਿੰਘਾਂ ਧੌਲਦਿਆਂ ਕੂਰਮ ਸਿਰ ਲੈ ਲਾਣੀ ਦੁਸ਼ਮਣ ਮਾਰ ਕੇ, ਆਹੀ ਗੱਲ ਕਹਿ ਰਹੇ ਨੇ ਉਹ। ਕਹਿੰਦੇ ਉਹ ਤਲਵਾਰ ਗਿਆਨ ਖੜਗ ਚਲਾਈ, ਐਸਾ ਕੱਟ ਮਾਰਿਆ ਵਿੱਚ ਦਾ ਬੋਲਦ ਗਿਆ ਉਹਦਾ, ਝੂਠ ਸਾਬਤ ਕਰਤਾ। ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ, ਪਾਖੜਾ ਕੱਟਿਆ, ਤੁਰਾ ਘੋੜਾ ਕੱਟਿਆ, ਪਲਾਣ ਕੱਟਿਆ, ਧਰਤੀ ਤੇ ਜਾ ਕੇ ਰੜਕੀ, ਧਰਤੀ ਤੇ ਵੀ ਨਹੀਂ ਕਹਿੰਦੇ ਖੜੀ। ਲੈਂਦੀ ਅਗਾਂਹ ਸਿਧਾਣੀ ਸਿੰਘਾਂ ਧੌਲਦਿਆਂ ਬੁੜ ਦੇ ਸਿੰਘਾਂ ਤੱਕ ਚਲੀ ਗਈ, ਉਹ ਵੀ ਕੱਟਤੇ, ਇਹ ਵੀ ਝੂਠ ਹੈ। ਕੂਰਮ ਸਿਰ ਲੈ ਲਾਣੀ ਦੁਸ਼ਮਣ ਮਾਰ ਕੇ ਕੱਛੂ ਦੀ ਖੋਪਰੀ ਤੱਕ ਚਲੀ ਗਈ। ਇਹ ਦੱਸੋ ਕੱਛੂ ਕਾਹਤੇ ਖੜਾ? ਬੌਲਦ ਦਾ ਕੱਛੂ ਤੇ ਖੜਾ, ਕੱਛੂ ਕਾਹਦੇ ਤੇ ਖੜਾ? ਕੋਈ ਜਵਾਬ ਨਹੀਂ। ਗੱਲ ਗਿਆਨ ਖੜਗ ਦੀ ਲੜਾਈ ਦੀ ਹੈ, ਗਿਆਨ ਚਰਚਾ ਦੀ ਗੱਲ ਹੈ। ਉਹ ਤਲਵਾਰ ਚਲੀ ਗਈ, ਜਾਂ ਧੌਲ ਹੈ ਉਹ ਨਹੀਂ, ਕਿਹੜੇ ਧੌਲ ਦੇ ਸਿਰ ਤੇ ਚਮਕੀ ਜਾ ਕੇ। ਕੂਰਮ ਸਿਰ ਲੈ ਲਾਣੀ ਕਿਹਾ, ਲਸ਼ਕੀ ਜਾ ਕੇ ਉੱਥੇ ਤੱਕ ਰੋਸ਼ਨੀ ਪਾਤੀ ਗੁਰਮਤਿ ਨੇ, ਉੱਥੇ ਤੱਕ ਰੋਸ਼ਨੀ ਪਾਤੀ ਜਾ। ਇਹ ਖਬਰਾਂ ਕੀ ਅਰਥ ਕਰੀ ਜਾਂਦੇ ਨੇ? ਬੁਝਾਰਤ ਤਕੜੀ ਹੈ, ਉਹ ਬੁੱਝਣ ਵਾਲੀ ਹੈ, ਇਹਦੇ ਨਾਲੋਂ ਵੀ ਤਕੜੀ ਬੁਝਾਰਤ ਹੈ। ਸਾਰੀ ਗੱਲਾਂ ਬੁਝਾਰਤ ਦੀਆਂ ਨੇ।